ਹੈ ਇੱਧਰ ਹੀ ਆਉਣੇ ਆ, ਆ ਜਾਓ। ਹੂੰ, ਮਾਸੀ ਜੀ ਵੀ ਆ ਗਏ।
ਆ ਭਾਈ ਪਹਿਲਾਂ ਆਹ ਸੰਭਾਲੋ। Thank you.
Thank you. ਆਹਾ, ਮੱਥਾ ਟੇਕਦੀ ਆ ਜੀ।
ਇੱਥੇ ਤਾਂ ਆ ਜਾਇਆ ਕਰੋ ਮੇਰੇ ਕੋਲ।
ਹੈਂ?
ਇੱਥੇ ਨਾ ਨਾਲ।
ਹਾਂਜੀ ਹਾਂਜੀ ਮਾਮਾ ਜੀ, ਮੱਥਾ ਟੇਕਦੇ ਆ ਜੀ।
ਆ ਜਾ।
ਆ ਜਾਓ ਮਾਮੀ ਜੀ, ਆ ਲਿਓ। ਆ ਜਾਓ ਮਾਮੀ ਜੀ। ਕੌਣ ਫਿਰਦਾ? ਮੈਂ ਦੇਖ ਲੈਣੀ ਆ। ਆ ਲਓ ਜੀ।
ਨਾ ਇੱਥੇ
ਨਾ ਮਾਮੀ।
ਆਓ ਜੀ ਕਾਕਾ ਜੀ, ਕੈਨੇਡੀਅਨ ਸਾਹਿਬ। ਲੈ ਭੈਣੇ, ਮੈਨੂੰ ਚੁੰਨੀ ਤਾਂ ਦੇ ਦਿਓ ਫਿਰ।
ਹੋਰ ਸੁਣਾਓ, ਠੀਕ ਹੋ?
ਲਓ ਜੀ, ਤੀਆਂ ਦਾ ਸੰਧਾਰਾ। ਹਾਂਜੀ ਭੈਣ ਜੀ, ਹਾਂ, ਆਉਂਗੀ ਆਉਂਗੀ। ਫੇਰ ਆ ਜਾਇਆ। ਹਾਏ ਹਾਏ, ਮੇਰੀ ਸੋਹਣੀ, ਮੇਰੀ ਸੋਹਣੀ, ਆ ਦੇਖ ਮੇਰਾ ਸੂਟ ਫੁੱਲਾਂ ਵਾਲਾ।
ਤੁਹਾਨੂੰ ਵੀ ਮਿਲਿਆ ਹੋਣਾ ਹੈ? ਤੁਹਾਨੂੰ ਵੀ ਮਿਲਿਆ ਹੋਣਾ ਹੈ?
ਭੈਣ ਜੀ ਕਹਿਣ ਆ ਲਓ, ਖਾ ਲਓ। ਮੈਂ ਕਿਹਾ ਸੂਟ ਹੈ ਇਹ।
ਤੀਆਂ ਦਾ। ਭੈਣ ਜੀ, looking very smart and sweet. ਇੱਕੋ ਜਿਹਾ ਸੂਟ ਪਾਇਆ ਹੋਇਆ ਮੇਰਾ ਮੇਰਾ ਤਾਂ ਹਰੀ ਚੁੰਨੀ ਹੈ।
ਆਪਾਂ ਹਰੇ ਹਰੇ ਹੀ ਆ।
ਹਾਂ, ਆ ਜਾ ਇੱਥੇ, ਆ ਜਾ ਭੈਣ ਕੁਰਸੀ ਤੇ।
ਕਹਿੰਦੇ ਜੇ ਉੱਧਰ ਜਾਣਾ ਤੁਸੀਂ ਨਾਲ ਜਾਓ।
ਵੀ ਆਪਾਂ ਫਿਰ ਜਾ ਆਉਂਗੇ।
ਫੇਰ ਇਹਨਾਂ ਦੇ ਛੇਤੀ
ਇਹਨਾਂ ਨੇ ਐਂਡ ਤਾਂ ਉਸੇ ਟਾਈਮ ਤੇ ਰੱਖਿਆ ਪੰਜਾਬ ਸਰਕਾਰ ਨੇ, ਐਂਡ ਡੇਟ ਵੀ ਚੇਂਜ ਕੀਤੀ।
ਇਹਨਾਂ ਨੂੰ ਵੈਸੇ ਹੀ ਵੱਧ ਹੁੰਦੀਆਂ ਨੇ।
ਕੌਣ, ਮੈਂ?
ਇਹਨਾਂ ਦੇ ਮਨ ਚ
ਅੱਛਾ, ਮੈਂ ਆਉਂਗੀ। ਮੈਨੂੰ ਬਲਕਰਨ ਤਾਂ ਬਹੁਤ ਕਹਿੰਦੀ ਰਹਿੰਦੀ ਹੈ। ਮੇਰੀ ਕੁ- ਕੁੱਗੜ ਭੈਣ ਹੈ। ਹਾਂ।
ਆ ਤਾਂ ਬਾਜ਼ਾਰੂ ਨੇ ਆ ਘਰੇ ਬਣਵਾਏ ਸੀ ਬਾਹਲੇ ਖਸਤੇ।
ਆਹ ਘਰੇ ਵਾਲੀ ਇਹ ਘਰੇ ਵਾਲੀ।
ਹਾਂ, ਉਹ ਟੁੱਟ ਗਏ ਸਾਡੇ।
ਇਹ ਟੁੱਟਦੇ ਨੇ ਖਸ ਖਸਤੇ ਜਿਹੜੇ ਹੁੰਦੇ ਆ।
ਸੱਚੀ ਭੈਣ ਜੀ, ਇੰਨੇ ਬਣਵਾਏ ਸੀ।
ਉਹ ਆਪਣਾ ਅਮ, ਵੱਡੇ ਭੈਣ ਜੀ ਦਾ ਨਾ ਕਾਕਾ ਇੱਥੇ ਸਾਡੇ ਕੋਲ ਸ਼ੂਟਿੰਗ ਤੇ ਆਇਆ ਹੋਇਆ ਸੀਗਾ, ਟ੍ਰੇਨਿੰਗ ਲੈਂਦਾ ਸੀ, ਉਹ ਲਾਲੀ ਦਾ ਬੇਟਾ। ਉਹਨੂੰ ਬਿਸ ਉਹ ਬਿਸਕੁਟ ਉਹਨੂੰ ਮੈਂ ਦੱਸਤੇ, ਮੈਂ ਕਿਹਾ ਵੀ ਆਹ ਸੋਰਸ ਹੈ, ਇੱਥੇ ਪਏ ਨੇ, ਤੂੰ ਬਿਸਕੁਟ ਆਪਦਾ ਮੌਜ ਨਾਲ ਜਦੋਂ ਜੀ ਕੀਤਾ ਨਾ ਖਾ ਲਿਆ ਕਰ। ਕਹਿੰਦਾ ਅੱਛਾ। ਉਹਨੂੰ ਲੱਗੇ ਸਵਾਦ। ਕਹਿੰਦਾ ਮੈਂ ਤਾਂ ਬਣਵਾ ਕੇ ਲੈ ਕੇ ਜਾਊਂਗਾ ਦਾਦੀ ਜੀ। ਮੈਂ ਦਾਦੀ ਜੀ ਕਹਿੰਦਾ, ਦਾਦੀ ਜੀ ਮੈਂ ਤਾਂ ਬਿਸਕੁਟ ਬਣਵਾ ਕੇ ਲੈ ਕੇ ਜਾਣੇ ਨੇ। ਮੈਂ ਕਿਹਾ ਚੰਗਾ, ਤੂੰ ਬਣਵਾ ਲਈ। ਕਿੰਨਾ ਕੀ ਕੁਛ ਲਿਆਉਣਾ? ਮੈਂ ਕਿਹਾ ਲਿਆਉਣ ਲੂਣ ਨੂੰ ਕੁਛ ਨਹੀਂ, ਸਾਰਾ ਕੁਛ ਘਰ ਹੀ ਹੁੰਦਾ, ਉਹ ਤਾਂ ਬਣ ਜੂਗਾ। ਉਹ ਬਣਾ ਲੇ ਗਿਆ ਆਪ ਇੱਕ ਛੀਨੀ ਤੇ ਉਹ ਦੋ ਪੂਰਾ ਇੱਕ ਦਿਨ ਇਨ- ਉਹਨਾਂ ਨੇ ਇਹਨਾਂ ਨੇ ਬਿਸਕੁਟਾਂ ਤੇ ਲਾਇਆ। ਬਿਸਕੁਟ ਲਿਆਂਦੇ ਲਿਆ, ਉਹ ਵੀ ਉਹ ਉਹ ਜਿਹੜਾ ਹੁੰਦਾ ਨਾ ਕਾਰਟੂਨ ਜਾਂ ਉਹ ਲ- ਗੱਤੇ ਦਾ, ਉਹਦੇ ਚ ਪਵਾ ਲਿਆ। ਉੱਪਰਲੇ ਤਾਂ ਰਹਿ ਗਏ ਠੀਕ, ਹੇਠ। ਫੇਰ ਮੈਂ ਕਿਹਾ ਹੁਣ ਕੀ ਕਰਾਂ ਵੀ ਇਹਨਾਂ ਤਾਂ ਉੱਥੇ ਜਾਣਾ, ਚੱਲ ਲੈ ਕੇ। ਫੇਰ ਇੱਕ ਉਹ ਹੋਰ ਪੈ- ਕੱਢਿਆ ਮੈਂ, ਉਹਦੇ ਚ ਉੱਤੋਂ ਉੱਤੋਂ ਪਾਏ, ਜਿਹੜੇ ਹੇਠਲੇ ਰਹਿ ਗਏ ਉਹ ਅਸੀਂ ਚਾਹ ਚ ਪਾ ਪਾ ਕੇ ਕੋਲ ਕੋਲ।
ਭੈਣ ਜੀ, ਅਸੀਂ ਇਹ ਜਿਹੜੇ ਸਾਬਤ ਵੀ ਸੀ ਨਾ, ਇੱਕ ਲਿਫਾਫਾ ਤਾਂ ਇੱਕੋ ਗਿਰਿਆ ਸੀ ਨਾ, ਜਿਹੜੇ ਸਾਬਤ ਸੀ ਉਹਨੇ ਉਹਦੇ ਤੇ ਢੇਰੀ ਕਰਤੇ, ਇੰਨੇ ਖਸਤਾ ਸੀ ਨਾ ਗਰਮ ਗਰਮ, ਉਹ ਵੀ ਹੁਣ ਵੀ
ਹਾਂ।
ਵਧੀਆ ਕੀਤਾ ਤੁਸੀਂ ਆ ਗਏ।
ਜਿਹੜੇ ਸਾਬਤ ਸੀ, ਮੈਂ ਜਾਂ ਚੱਕਦੀ ਸੀ, ਉਹ ਟੁੱਟ ਜਾਂਦੇ ਨੇ ਜ਼ਿਆਦਾ ਮਾਤਰਾ
ਹਾਂ, ਵਧੀਆ ਕੀਤਾ ਆ ਗਏ। ਵਧੀਆ ਕੀਤਾ ਆ ਗਏ। ਹੋਰ
ਮੈਂ ਕਿਹਾ ਤੁਸੀਂ ਮੈਨੂੰ ਮਿਲ ਜਾਇਆ।
ਕਹਿੰਦੇ ਤੁਸੀਂ ਵੀ ਮਿਲਿਆ ਕਰੋ।
ਮੈਂ ਤਾਂ ਮਿਲਣ ਤਾਂ ਆਉਂਦੀ ਹੁੰਦੀ। ਇਹ ਭੈਣ ਵਾਲ ਤੇਰੇ ਦੁਬਾਰਾ ਕਾਲੇ ਹੋ ਗਏ,
ਦੇਖਾਂ।
ਇਹ ਤਾਂ ਲੋੜਾ ਹੀ ਆ ਗਿਆ। ਲੈ ਹੋਰ।
ਕਿੰਨੇ ਹੋਏ ਪਏ ਕਾਲੇ, ਕਿੰਨੇ ਸਾਰੇ ਕਾਲੇ ਹੋਏ ਪਏ ਵਿੱਚ।
ਹਾਂ,
ਪਹਿਲਾਂ ਜਮਾਂ ਹੀ ਦੁੱਧ ਚਿੱਟੇ ਹੁੰਦੇ ਸੀ।
ਵਾਈਟ ਸੀ
ਉਹ ਜਦੋਂ ਡਾਈ ਛੱਡੋ।
ਹਾਂ,
ਬਿਲਕੁਲ, ਹੈ ਨਾ।
ਆਪੇ ਹੋਈ ਜਾਂਦੇ ਆ।
ਜਵਾਨੀ ਆ ਗਈ, ਜਵਾਨੀ ਆ ਗਈ। ਬੁੜੀਏ ਚੁੱਕ ਬੱਕਰਾ, ਤੈਨੂੰ ਫੇਰ ਜਵਾਨੀ ਆਵੇ। ਆ ਗਈ ਜਵਾਨੀ।
ਇਹ ਜਿਹੜੀਆਂ ਗੱਲਾਂ ਕਰਦੀ ਹੈ ਨਾ ਤੂੰ, ਮੈਨੂੰ ਕਈ ਵਾਰ ਯਾਦ ਆਉਂਦੀ ਹੈ ਕੀ ਕਰਦੀ ਹੋਊਗੀ।
ਹਮ। ਔਰ ਫਿਰ ਮੈਂ ਮੈਂ ਚਰਨਜੀਤ ਮੈਂ ਚਲੀ ਗਈ, ਸੁਣ ਤਾਂ ਸਹੀ ਬੀਬਾ, ਮੈਂ ਚਰਨਜੀਤ ਚਲੀ ਗਈ ਤੇਰੇ ਜੀਜੇ ਕੋਲ ਬੰਬਈ। ਭਾਈ ਮੈਂ ਤਾਂ ਕੱਪੜੇ ਤਿਆਰ ਕਰ ਲਏ, ਬੰਨ ਲਏ, ਤਿਆਰੀ ਕਰ ਲਈ, ਮੈਂ ਤਾਂ ਟੇਸ਼ਨ ਤੇ ਚਲੀ। ਜਦੋਂ ਮੈਂ ਟੇਸ਼ਨ ਤੇ ਚਲੀ ਗਈ, ਕਹਿੰਦੇ ਗੱਡੀ ਤਾਂ ਲੇਟ ਆਊ। ਫਿਰ ਮੈਂ ਟੇਸ਼ਨ ਤੇ ਬਹਿ ਗਈ। ਫਿਰ ਮੈਂ ਟੇਸ਼ਨ ਤੇ ਬੈਠੀ ਬੈਠੀ ਥੱਕ ਗਈ। ਫਿਰ ਮੈਂ ਚਾਹ ਘਰ ਬਣਾ ਮੰਗਾ ਲਈ। ਫਿਰ ਟੇਸ਼ਨ ਤੇ ਮੈਂ ਫਿਰ ਗੱਡੀ ਕਦੋਂ ਤੁਰੂ?
ਆਈ ਕਰੀਏ। ਮੈਂ ਕਹਿੰਦੀ ਮਹਿੰਦਰ ਨਿੰਦਰ ਭੈਣ ਤੇਰੀ ਗੱਡੀ ਕਦੋਂ?
ਗੱਡੀ ਕਦੋਂ ਚੜੀ?
ਤੁਹਾਡੀ ਨਵੀਂ ਕੋਈ ਤੁਹਾਡੀ ਨਵੀਂ ਕੋਈ ਨਵੇਂ ਤਿਆਰ ਹੈ।
ਉਹ ਬਹਿ ਜਾ ਕਾਕਾ, ਤੂੰ ਸਾਰਿਆਂ ਨਾਲੋਂ ਪਹਿਲਾਂ ਤਿਆਰ ਹੋ ਜਾਂਦਾ। ਭੈਣ ਕੋਲੇ ਆਇਆ, ਤੂੰ ਬੈਠਾ ਰਹਿ।
ਦੋ ਮਿੰਟ।
ਦੋ ਮਿੰਟ ਹੈ, ਦੋ ਮਿੰਟ ਹੈ। ਤੁਹਾਡੇ ਤੇਰੇ ਤਾਂ ਭੈਣ ਗੋ- ਗੋਡੇ ਨਹੀਂ ਦੁਖਦੇ, ਮੇਰੇ ਗੋਡੇ ਬਹੁਤ ਲੱਗੇ ਦੁਖਣ, ਪ੍ਰੋਬਲਮ ਆ, ਤੁਰਿਆ ਨਹੀਂ ਜਾਂਦਾ ਮੈਥੋਂ। ਹਾਂ, ਹੁਣ ਮੈਂ ਹੁਣ ਕਿਹਦੀ ਮਿੰਨਤ ਕਰਾਂ? ਆਏ ਆ ਕਹਿੰਦਾ ਮੈਨੂੰ ਕਾਰ ਨਹੀਂ ਚਲਾਉਣੀ ਆਉਂਦੀ ਹੈ।
ਗੋਡੇ ਗੋਡੇ ਬਦਲਾ ਲਓ, ਬਦਲਾ ਲਓ ਗੋਡੇ।
ਮਿੰਟ ਚ ਬਦਲ ਦਿੰਦੇ।
ਹੁਣ ਤਾਂ ਲੱਗਦਾ ਕੁਛ ਨਹੀਂ ਯਾਰ, ਇੱਕ ਮਹੀਨੇ ਦੀ ਗੱਲ ਹੈ ਕਿ ਉਸ ਤੋਂ ਬਾਅਦ ਘੋੜੇ
ਨਾ, ਉਹ ਜਿਹੜਾ ਹਸਪੀਟਲ ਹੈ ਨਾ, ਬਹੁਤ ਵਧੀਆ ਮਨੀਪਾਲ ਵਾਲਿਆਂ ਦਾ।
ਪਰ
ਉਹ ਉਹਦੇ ਆ ਆਪਣੇ ਭੱਟੀ ਨੇ ਤੇ ਭੱਟੀ ਦੀ ਮਿਸਿਸ ਨੇ ਉਹ ਕਰਵਾਏ ਨੇ, ਬਿਲਕੁਲ ਫਸੀ ਭੱਜੇ ਫਿਰਦੇ ਨੇ।
ਮੈਂ ਘੁੰਮ ਰੇੜੀ ਵਾਲੇ ਗੱਡੀ ਵਾਲੇ।
ਅਸੀਂ ਬੇਟਾ ਉਹ ਮਹੀਨੇ ਤੋਂ ਉੱਤੇ ਚਲਾਏ ਨੇ, ਦੇਖ ਲਓ, ਇੰਨਾ ਇੰਨਾ ਕੁ ਤੋੜ ਤੋੜ ਕੇ ਪੀਸ।
ਘੋੜ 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 ਨੇ।
ਆਏ ਆਏ, ਤੁਸੀਂ ਆਏ ਕਿਉਂ ਕਰਦੇ ਹੁੰਦੇ ਹੋ?
ਤੁਸੀਂ ਮੈਨੂੰ ਫੇਰ ਦੱਸ ਦਿੰਦੇ।
ਨਾ ਬਈ ਕੋਈ ਬਚਣਾ ਨਹੀਂ।
ਮੈਂ ਤਾਂ ਚਰਨਜੀਤ ਕਈ ਵਾਰੀ ਸੋਚਿਆ ਗਾ ਵੀ ਲੈ ਆਉਂਦੇ ਕੋਲੇ
ਮਾਸੀ ਮਾਸੀ ਜੀ, ਸੱਤ ਲੈ ਲਓ, ਸੱਤ ਲੈ ਲਓ। ਨਹੀਂ, ਸੱਤ ਹੀ ਗੱਲ।
ਅੱਛਾ,
ਹਾਂਜੀ।
ਮੈਂ ਤਾਂ ਨਹੀਂ। ਇਹ ਭੈਣ
ਆ ਦੇਖ ਲਓ ਭੈਣ ਜੀ, ਕਹਿੰਦੇ ਤਾਂ ਬਹੁਤ ਟੇਸਟੀ ਹੈ।
ਟਰਾਈ ਕਰਦੇ ਆ।
ਟੇਸਟੀ ਨੇ, ਤੈਨੂੰ ਲਿਆ ਕੇ ਦੇਵਾਂਗੇ। ਪਏ ਆਪਣੇ ਉਹਦੇ ਚ ਖੂਹੀ ਵਾਲੇ ਕਮਰੇ ਚ। ਹਰਪ੍ਰੀਤ ਭੈਣ ਗਈ, ਜਾ ਕੇ ਇਹਨੇ ਦਰਵਾਜ਼ਾ ਬੰਦ ਕਰ ਲਿਆ ਜੀ। ਇਹ ਆਦਤ ਸੀ ਇਹਦੀ। ਇਹ ਜਿਹੜੀ ਕਾਲੇ ਉਹ ਬੀਬਾ ਆਈ ਹੋਈ ਸੀ ਉਦੋਂ ਵੀ ਇਹ ਬਾਥਰੂਮ ਚ ਲੁਕ ਕੇ ਅੰਬ ਖਾਂਦੀ ਆਉਂਦੀ ਸੀ।
ਅੰਬ ਖਾਂਦੇ ਹੁੰਦੇ ਇਹ ਤੇ ਬਿੰਨੂ, ਮੈਨੂੰ ਪਤਾ ਉਹ ਮੈਂ ਗਵਾਹ।
ਹਾਂ, ਦੋਨੋਂ ਬੈ ਚਲੋ ਨਹਾਈਏ, ਚਲੋ ਨਹਾਈਏ, ਬਾਥਰੂਮ ਚ ਜਾ ਵੜਨਾ। ਆ ਜਾ ਬਿੰਨੂ, ਤੂੰ ਵੀ ਨਹਾ ਲਾ, ਤੂੰ ਵੀ ਆ ਜਾ, ਆ ਜਾ। ਚਲੋ ਭੈਣ ਜੀ ਮੈਂ, ਉਹ ਨਿੱਕੀ ਛੋਟੀ ਸੀ, ਚਲੋ ਭੈਣ ਜੀ ਮੈਂ ਵੀ ਚੱਲਦੀ। ਦੋਨਾਂ ਨੇ ਹਾਂ।
ਇਹ ਅੰਦਰ ਅੰਬ ਖਾਈ ਜਾਂਦੀਆਂ, ਜੋ ਕਿਸੇ ਨੇ ਪੁੱਛਣਾ ਕੀ ਕਹਿੰਦਾ, ਮੈਂ ਬਿੰਨੂ ਨੂੰ ਨਵਾਉਣੀ ਆ।
ਬਸ ਆ ਪਾਣੀ ਘੱਟ ਆ ਰਿਹਾ ਹੈ ਨਾ, ਥੋੜਾ ਥੋੜਾ ਆ ਰਿਹਾ ਹੈ ਤਾਂ ਤਾਂ ਨਹੀਂ।
ਮੈਨੂੰ ਤਾਂ ਇਹ ਯਾਦ ਹੀ ਨਹੀਂ।
ਅੱਛਾ, ਫੇਰ ਉੱਥੇ ਪਿੰਡ ਪਿੰਡ ਦੀ ਤਾਂ ਤੂੰ ਸੁਣ ਲੈ, ਪਿੰਡ ਦੀ ਯਾਦ ਆ ਤੇਰੇ? ਉਹ ਉੱਥੇ ਟੋਕਰਾ ਆ ਗਿਆ ਜੀ, ਉੱਥੇ ਗਈ, ਹਾਂ, ਆਪਣੇ ਕੋਟ ਦੁੰਨੇ ਤੇ ਉਹ ਖੂਹੀ ਵਾਲੇ ਕਮਰੇ 'ਚ ਉੱਥੇ ਦਰਵਾਜ਼ਾ ਲਿਆੜਾ। ਥੋੜੀ ਜਿਹੀ ਦੇਰ ਬਾਅਦ ਪਾਪਾ ਜੀ ਆਏ, ਉਹ ਕਹਿੰਦੇ ਬੀਬਾ ਹਰਪ੍ਰੀਤ ਕਿੱਥੇ ਐ ਤੂੰ? ਪਾਪਾ ਜੀ ਮੈਂ ਗੁਸਲ ਖਾ, ਉਦੋਂ ਗੁਸਲਖਾਨਾ ਕਹਿੰਦੇ ਹੁੰਦੇ, ਉਹ ਤਾਂ ਮੈਂ ਗੁਸਲਖਾਨੇ ਚ ਆ ਕਿ ਆਈ ਆਈ ਇੱਧਰ ਆਈ, ਮੈਂ ਆਉਣੀ ਆ। ਉਹ ਉਹ ਤਾਂ ਭੰਨਿਆ ਹੋਇਆ, ਮੁੱਕੀ ਮਾਰ ਕੇ ਖਰਬੂਜਾ ਭੰਨਿਆ ਹੋਇਆ, ਉਹ ਤਾਂ ਖਾਈ ਜਾਵੇ, ਨਾਲ ਕਹਿੰਦੇ ਪਾਪਾ ਜੀ ਮੇਰੇ ਹੱਥਾਂ ਤੇ ਮਹਿੰਦੀ ਲੱਗੀ ਹੋਈ ਹੈ।
ਮੇਰੇ ਮਹਿੰਦੀ ਲਾਈ ਹੈ।
ਲੈ ਦੱਸ ਹੈ,
ਉਹਨਾਂ ਨੇ ਪੁੱਛਿਆ
ਮੈਂ ਧੋ ਕੇ ਮੈਂ ਧੋ ਕੇ ਆਉਣੀ ਆ।
ਦੇਖੋ, ਇੰਨੀ ਦੇਰ ਦੀਆਂ ਗੱਲਾਂ ਇਹਨੂੰ ਯਾਦ ਨਹੀਂ।
ਬਹੁਤ ਮੇਰੇ ਤਾਂ ਬਹੁਤ ਯਾਦ ਰਹਿੰਦੀ ਹੈ।
ਇਹਨਾਂ ਨੂੰ ਖਰਬੂਜਾ ਤਾਂ ਮਿਲਿਆ।
ਹਰ ਚਰਨ ਹਰਪ੍ਰੀਤ ਭੈਣ ਜੀ
ਇੱਕ ਵਾਰੀ ਉਹ ਤਰਿੰਦਰ ਭੈਣ ਨਾਲ ਅਸੀਂ ਕ- ਕੈਥਲ ਉਹ ਗਏ, ਪਾਪ- ਤਿਆਰ ਹੋ ਗਏ। ਪਾਪਾ ਜੀ ਨੇ ਕਦੇ ਨਹੀਂ ਸੀ ਪੁੱਛਿਆ ਵੀ ਤੁਸੀਂ ਕਿਹੜੀ ਫਿਲਮ ਦੇਖਣ ਜਾ ਰਹੇ ਹੋ। ਅਸੀਂ ਨਾ ਉਹ ਚਪੜਾਸੀ ਨੂੰ ਕਿਹਾ ਵੀ ਤੂੰ ਨਾ ਸਾਡੇ ਨਾਲ ਚੱਲੀ, ਸਾਨੂੰ ਤਾਂ ਸਿਨੇਮਾ ਹਾਲ ਦਾ ਪਤਾ ਨਹੀਂ, ਛੱਡਿਆ ਹੀ ਤੂੰ। ਕਹਿੰਦਾ ਚੰਗਾ ਠੀਕ ਹੈ। ਤੇ ਗੁੱਡੀ ਵੀ ਸੀਗੀ ਨਾਲ। ਤੇ, ਤੇ ਅਸੀਂ ਜਾਣ ਲੱਗੇ ਨਾ, ਉਹ ਫਿਲਮ ਜਿਹੜੀ ਜਾ- ਅ, ਪਾਪ- ਜਾਣਾ ਸੀ ਨਾ, ਉਹਦਾ ਨਾਂ ਕੁਝ ਬਹੁਤ ਹੀ ਅਜੀਬ ਜਿਹਾ ਹੋਰ ਤਰ੍ਹਾਂ ਦਾ ਸੀ। ਪਾਪਾ ਜੀ ਕਹਿੰਦੇ ਤੁਸੀਂ ਅਹ, ਅਸੀਂ ਅਸ- ਉਹੀ ਦੇਖਣ ਜਾ ਰਹੇ ਸੀਗੇ ਸਾਰੇ ਜਣੇ। ਜਦੋਂ ਜਾਣ ਲੱਗੇ, ਬੀਬਾ ਕਿੱਥੇ ਚੱਲੇ ਹੋ? ਅਸੀਂ ਕਿਹਾ ਜੀ ਅਸੀਂ ਫਿਲਮ ਦੇਖਣ ਚੱਲੇ ਹਾਂ। ਆਹ ਇਹ ਆਹ ਸਿਨੇਮਾ ਹਾਲ 'ਚ ਤਾਂ ਜਾਇਓ ਨਾ, ਇਹ ਤਾਂ ਬਾਈ ਹੱਥ ਜੀ ਫਿਲਮ ਲੱਗੀ ਹੈ। ਉਹ ਫਿਰ ਨਾਂ ਤੋਂ ਪੜ੍ਹ ਲਿਆ, ਲੈ ਵੀ ਪੈ ਗਿਆ ਛਾਪਾ, ਅਸੀਂ ਤਾਂ ਉਸੇ 'ਚ ਹੀ ਜਾਣਾ। ਨਾਲ ਸਾਡੇ ਚਪੜਾਸੀ। ਗੁੱਡੀ ਕਹਿੰਦੀ ਹੈ, ਕਹਿੰਦੀ ਕੋਈ ਨੀ ਮੈਂ ਪੜੋਸਦੀ ਆਂ ਇਹਨੂੰ, ਤੂੰ ਐਂ ਦੱਸੀ ਮਾਸੜ ਜੀ ਨੂੰ ਨਾ ਦੱਸੀ ਵੀ ਅਸੀਂ ਕਿਹੜੇ ਸਿਨੇਮਾ ਹਾਲ 'ਚ ਗਏ ਆ। ਉਹ ਕਹਿੰਦਾ ਮੈਂ ਤਾਂ ਨਹੀਂ ਝੂਠ ਬੋਲਦਾ। ਉਹ ਕਹਿੰਦੀ ਕੁੱਤਾ, ਕਹਿੰਦੀ ਕੁੱਤਾ ਹਰਾਮਜ਼ਾਦਾ ਅੱਗੇ ਤਾਂ ਕਦੇ ਝੂਠ ਹੀ ਨਹੀਂ ਬੋਲਿਆ।
ਸਾਹ ਵਿੱਚ ਗਈ ਹੋਈ ਜੀ। ਉੱਥੇ ਇਹਨਾਂ ਨੂੰ ਪਤਾ ਲੱਗ ਗਿਆ ਜੀ ਕਿ ਚਰਨਜੀਤ ਭੈਣ ਤੇ ਇਹਦੀ ਇਹਦੀ ਚਰਨਜੀਤ ਭੈਣ ਤਾਂ ਨਹੀਂ ਸੀ ਇਹਨਾਂ ਦੀ, ਗੁੱਡੀ ਤੇ ਤੇਜ। ਇਹ ਕਹਿੰਦੇ ਆਪਾਂ ਪਤਾ ਕਰੀਏ ਜਸਵੀਰ ਸਿੰਘ ਦਾ।
ਆਹੋ, ਬੁੱਢੀ ਤੇ ਨਿੱਕੀ ਸੀ, ਨਿੱਕੀ ਵੀ ਨਾਲ।
ਤੇ ਉੱਥੇ ਪਤਾ ਲੱਗਿਆ ਵੀ ਚੱਕੀ ਆ ਉਹ। ਚੱਕੀ ਚੁੱਕੀ ਦਾ ਉਹਨਾਂ ਨੂੰ ਪਤਾ ਲੱਗਿਆ, ਗੇੜਾ ਗੇੜਾ ਮਾਰ ਕੇ ਕਿਤੇ ਭੱਜ ਭੁੱਜ ਕੇ ਹੱਸ ਕੇ ਆ ਗਈਆਂ। ਉਹ ਤੋਂ ਬਾਅਦ ਅਸੀਂ ਜਾਣ ਲੱਗੇ ਸਰਸੇ, ਰਾਹ 'ਚ ਆ ਗੱਲ ਚੱਲ ਪਈ ਵੀ ਇੱਥੇ ਉਹਨਾਂ ਦੀ ਦੁਕਾਨ ਹੈ, ਇੱਥੇ ਉੱਥੇ ਚੱਕੀ। ਇੰਨੇ ਕੰਡਕਟਰ ਆ ਗਏ ਭੈਣ ਜੀ ਕੋਲੇ, ਭੈਣ ਜੀ ਨੇ ਕੱਢ ਕੇ ਪੈਸੇ, ਕਹਿੰਦੇ ਚਾਰ ਟਿਕਟ ਚੱਕੀ।
ਨਹੀਂ, ਉਹਨਾਂ ਨਾਲ ਵੀ ਹੋਈ। ਤਰਿੰਦਰ ਤਰਿੰਦਰ ਸੀ, ਗੁੱਡੀ ਸੀ, ਨਿੱਕੀ। ਇਹ ਪੁੱਛਦੇ ਆ ਪਹਿਲਾਂ ਇਹਨਾਂ ਉਹਨਾਂ ਦੀ ਚੱਕੀ ਆ ਉੱਥੇ, ਉਹਨਾਂ ਦੀ ਚੱਕੀ ਆ ਉੱਥੇ। ਉਹ ਕਹਿੰਦੀ ਉਹ ਕਹਿੰਦੀ ਉਹਨਾਂ ਦਾ ਘਰ ਤਾਂ ਆ ਹੈ। ਉਹ ਤਾਂ ਭੱਜ ਲਈਆਂ, ਉੱਥੇ ਟੋਬਾ ਸੀਗਾ, ਕਾਂ ਇਹਨਾਂ ਨੂੰ ਦਿਸੇ ਨਾ, ਉਹ ਟੋਕਰੀ ਚ।
ਫਿਰ ਜੀ ਜੀਜਾ ਜੀ ਲੱਗੇ ਹੋਏ ਸੀਗੇ ਮਲੋਟ। ਵਿਆਹ ਇਹਨਾਂ ਦਾ ਹੋਇਆ ਨਹੀਂ, ਮੰਗਣਾ ਹੋਇਆ ਸੀ, ਜੀਜਾ ਜੀ ਚਿੱਠੀ ਲਿਖਿਆ ਕਰ। ਇੱਕ ਦਿਨ ਨਿੱਕੂ ਨੇ ਕੀ ਕੀਤਾ, ਸ਼ਰਾਰਤ ਕੀਤੀ, ਚਿੱਠੀ ਖੋਲ੍ਹ ਲਈ, ਉਹ ਚਿੱਠੀ ਕੱਢ ਲਈ, ਪੁਰਾਣੀ ਚਿੱਠੀ ਉਹਦੇ ਚ ਆ ਕੇ ਬੰਦ ਕਰਕੇ ਧਰਤੀ।
ਪਾਤੀ।
ਭੈਣ ਜੀ ਆਏ, ਖੋਲ੍ਹੀ ਚਿੱਠੀ ਕੀ ਲਾ, ਫਿਰ ਆਪੇ ਕਹਾਣੀ ਬਣਾ ਲਈ। ਇਹਨੇ ਕਿਹਾ ਜਦੋਂ ਚਿੱਠੀ ਲਿਖਦੇ ਹੋਣਗੇ, ਉਹਦੀ ਇੱਕ ਕਾਪੀ ਆਪਦੇ ਕੋਲੇ ਰੱਖਦੇ ਹੋਣਗੇ, ਗਲਤੀ ਨਾਲ ਕਾਪੀ ਭੇਜਤੀ।
ਉਹ ਤਾਂ ਤੁਸੀਂ ਕਹਿੰਦੇ, ਤੁਸੀਂ ਕਿਹਾ ਸੀ।
ਹਾਂ, ਇੱਕ ਕਾਪੀ ਹੈਡ ਆਫਿਸ ਨੂੰ, ਇੱਕ ਕਾਪੀ ਹੈਡ ਆਫਿਸ ਕਾਪੀ।
ਜਾਣਾ ਫੁਲਕਾ ਖਾ ਕੇ ਇੱਥੇ ਖਾ ਲਓ।
ਚਲੋ ਭਾਈ ਚਲੀਏ ਆਪਾਂ ਵੀ। ਬਾਬਾ ਜੀ ਹਾਜ਼ਰ ਭਾਈ ਹਾਜ਼ਰ, ਬਾਬਾ ਜੀ ਕਰਨੀ ਜ਼ਰੂਰੀ ਹੈ।
ਰੋਟੀ ਖਾ ਕੇ ਜਾਇਓ ਮਾਮਾ ਜੀ।
ਚ ਬਾਹਰ ਲਾਈਟ ਲੂਟ ਲਾਇਆ ਭੈਣ ਜੀ ਨੂੰ ਹੁਣ ਫੜ ਲੈਂਦੇ ਆ, ਉਹ ਲਾ ਲੈਂਦੇ ਆ ਉਹ ਬਾਈ ਤੇ।
ਹਾਂ। ਭੈਣ ਮਲਾਪ, ਭੈਣ ਮਲਾਪ ਹੋ ਰਿਹਾ।
ਨਾ ਪੈਰ
ਭੈਣਾਂ ਦਾ ਮੇਲਾ ਜੀ।
ਚੰਗਾ ਭੈਣ, ਮੱਥਾ ਟੇਕਿਆ ਪ੍ਰਵਾਨ।
ਭਾਬੀ ਜੀ ਬੋਰ ਤਾਂ ਨਹੀਂ ਹੋਏ?
ਨਾ ਨਹੀਂ ਲੈ ਬੋਰ, ਇਦੋਂ ਇੰਟਰਸਟਿੰਗ ਹੋਰ ਕੀ ਗੱਲਾਂ ਚਾਹੀਦੀਆਂ।
ਬਹੁਤ ਹੱਸਦੇ ਸੀ, ਬਹੁਤ ਕਰਦੇ ਸੀ।
ਵਾਹਿਗੁਰੂ ਤੁਹਾਨੂੰ ਭਾਗ।
ਨਹੀਂ, ਇਹ ਹੈ ਜਿਹਾ ਮੈਂ ਮਿਲਣੀ ਆ।
ਹਾਂ।
ਮੈਂ ਰੋਜ਼ ਸੋਚਦੀ ਸੀ ਵੀ ਚਰਨਜੀਤ ਕਿੱਥੇ ਆਈ, ਉਹ ਆਉਂਦੀ ਕਿਉਂ ਨਹੀਂ, ਕੋਈ ਦੱਸਦੀ ਕਿਉਂ ਨਹੀਂ।
ਅੱਛਾ, ਸੋਚਿਆ ਨਾ ਕਰੋ।
ਆਏ ਹੋਏ ਅਸੀਂ ਜੀ, ਭੈਣ ਜੀ ਦਾ ਹੀ ਨਾਂ ਲੈਂਦਾ ਹੈਗਾ।
ਮਾਸੀ ਜੀ ਮੱਥਾ ਟੇਕਦੇ।
ਬਸ ਬਸ ਬੇਟੇ, ਖੁਸ਼ ਰਹੋ।
ਹੂੰ।
ਇਹ ਵੀ ਬਹੁਤ ਪਿਆਰੀ ਹੈ ਗੋਗੜੀ।
ਪਿਆਰੇ ਤਾਂ ਸਾਰੇ ਹੀ ਨੇ।
ਹੋਰ ਮਾਮੀ
ਪਰ ਮੈਂ ਸਭ ਤੋਂ ਪਿਆਰੀ ਆ। ਮੇਰਾ ਭੈਣ ਮੈਨੂੰ ਸਭ ਤੋਂ ਪਿਆਰੀ ਹੈ, ਮੇਰੀ ਭੈਣ ਸਭ ਤੋਂ ਪਿਆਰੀ ਹੈ।
ਬਹੁਤ ਦਿਨਾਂ ਬਾਅਦ, ਦਿਨ ਕੀ,
ਆਹ ਦੇਖ ਕਿੰਨਾ ਕੁਛ ਛੇੜਿਆ ਹੋਇਆ ਕਾਕੂ ਇਹਨਾਂ ਇਹ ਹੁਣ ਕਹਿੰਦੇ ਖੁੱਲਾ ਕਰਨਾ ਘਰ।
ਇਹ ਕੀ ਸੀ? ਇਹ ਕੀ
ਇੱਥੋਂ ਦੇਖ ਕੇ ਉਤਰੀ।
ਕੁੜਤੀ ਆ ਗਿਆ।
ਦੇਖੀ ਭੈਣ ਨੂੰ ਫੜ ਕੇ, ਭੈਣ ਨੂੰ ਲੈ ਕੇ ਜਾਇਓ ਸਮਾਰ ਕੇ ਇੱਥੇ।
ਧਿਆਨ ਨਾਲ ਲੰਘ ਜਾ ਮਾਮਾ, ਧਿਆਨ ਨਾਲ।